ਤਸਵੀਰਾਂ ਸ਼ੰਭੂ ਬਾਰਡਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਵਾਰ ਫਿਰ ਤੋਂ ਪ੍ਰਸ਼ਾਸਨ ਦੇ ਵੱਲੋਂ mock drill ਕੀਤੀ ਗਈ ਹੈ। ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ ਧੂਆਂ ਜਿਹੜਾ ਹੈ ਲੋਕਾਂ ਦੇ ਵਿੱਚ ਫੈਲ ਰਿਹਾ ਹੈ, ਲੋਕ ਭੱਜ ਰਹੇ ਨੇ, ਆਪਣਾ ਬਚਾਅ ਕਰ ਰਹੇ ਨੇ, ਕਿਉਂਕਿ ਪਹਿਲਾਂ ਵੀ ਦੱਸਦੇ ਕਿ ਕੱਲ ਵੀ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਜਿਸ ਦੇ ਵਿੱਚ ਲੋਕਾਂ ਜਿਹੜੇ ਲੋਕ ਨੇ ਉੱਥੇ ਖੜੇ ਹੋਏ ਸੀ, ਤਾਂ ਉੱਥੇ ਅਚਾਨਕ ਪ੍ਰਸ਼ਾਸਨ ਦੇ ਵੱਲੋਂ ਇਹ Mock drill ਕੀਤੀ ਗਈ ਸੀ, ਅਥਰੂ ਗੈਸ ਦੇ ਗੋਲੇ ਛੱਡੇ ਗਏ ਸੀ। ਤੇ ਇੱਕ ਵਾਰ ਫਿਰ ਤੋਂ ਅੱਜ ਕੁਝ ਅਜਿਹੀਆਂ ਹੀ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇਹ ਸ਼ੰਭੂ ਬਾਰਡਰ ਹੈ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਇੱਕ ਵਾਰ ਫਿਰ ਤੋਂ ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਦੱਸ ਦਈਏ ਕਿ ਤੇਰਾਂ ਫਰਵਰੀ ਦੀ ਕਾਲ ਤੋਂ ਬਾਅਦ, ਕਿਸਾਨਾਂ ਦੀ ਕਾਲ ਤੋਂ ਬਾਅਦ ਲਗਾਤਾਰ ਪ੍ਰਸ਼ਾਸਨ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਸੀ। ਲਗਾਤਾਰ ਤਸਵੀਰਾਂ ਤੁਸੀਂ Daily Post Punjabi ਤੇ ਦੇਖਿਆ ਕਿ ਲੋਹੇ ਦੇ ਜਿਹੜੇ ਕੰਡਿਆਲੀਆਂ ਤਾਰਾਂ ਉੱਥੇ, ਨਾਲੇ ਪੁਲ ਜਾਮ ਕੀਤੇ ਗਏ ਨੇ, ਸੀਮੈਂਟ ਦੇ ਨਾਲ ਦੀਵਾਰਾਂ ਖੜੀ ਕੀਤੀਆਂ ਜਾ ਰਹੀਆਂ ਨੇ। ਇਸ ਦੇ ਹੀ ਚਲਦੇ ਲਗਾਤਾਰ ਇੱਕ ਇਹ Mock Drill ਵੀ ਕੀਤੀਆਂ ਜਾ ਰਹੀਆਂ ਨੇ। Mock drill ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ Mock drill ਦੇ ਵਿੱਚ ਇਹ ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਦੱਸਦੇ ਕਿ ਅਥਰੂ ਗੈਸ ਜੋ ਕਿ ਜਦੋਂ ਛੱਡੀ ਜਾਂਦੀ ਹੈ ਤਾਂ ਲੋਕਾਂ ਦਾ ਸਾਹ ਲੈਣਾ ਮੁਸ਼ਕਿਲ ਹੋ ਜਾਂਦਾ ਹੈ, ਅੱਖਾਂ ਵੀ ਨਹੀਂ ਖੁੱਲਦੀਆਂ, ਇਸ ਕਰਕੇ ਲੋਕ ਭੱਜਣਾ ਸ਼ੁਰੂ ਕਰ ਦਿੰਦੇ ਨੇ। ਦੱਸਦੇ ਕਿ ਲਗਾਤਾਰ ਜਿਹੜਾ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ ਪ੍ਰਸ਼ਾਸਨ ਦੇ ਵੱਲੋਂ ਅਜਿਹੇ ਕਦਮ ਚੁੱਕੇ ਜਾ ਰਹੇ ਸੀ, ਪੁਖਤਾ ਪ੍ਰਬੰਧ ਕੀਤੇ ਜਾ ਰਹੇ ਸੀ, ਤਾਂ Mock drill ਇੱਕ ਵਾਰ ਫਿਰ ਤੋਂ Mock drill ਕੀਤੀ ਗਈ ਹੈ, ਜਿਸ ਦੇ ਵਿੱਚ ਅਥਰੂ ਗੈਸ ਤੇ ਜਿਹੜੇ ਗੋਲੇ ਛੱਡੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਲੋਕ ਭੱਜ ਕੇ ਆਪਣਾ ਬਚਾਅ ਕਰ ਰਹੇ ਨੇ, ਕਿਉਂਕਿ ਇਹ ਅਥਰੂ ਗੈਸ ਨਾਮ ਤੋਂ ਹੀ ਸਾਬਤ ਹੁੰਦਾ ਹੈ ਕਿ ਇਹ ਅੱਖਾਂ ਨੂੰ ਜਿਹੜੀ ਹੈ ਜਲਨ ਪੈਦਾ ਕਰਦੀ ਹੈ, ਸਾਹ ਲੈਣਾ ਥੋੜਾ ਮੁਸ਼ਕਿਲ ਹੁੰਦਾ ਹੈ, ਤਾਂ ਲੋਕ ਆਪਣਾ ਬਚਾਅ ਕਰਨ ਦੇ ਲਈ ਭੱਜਦੇ ਨੇ, ਇਕੱਠ ਨਹੀਂ ਹੁੰਦਾ ਹੈ। ਇਸ ਕਰਕੇ Mock drill ਕੀਤੀ ਗਈ ਹੈ ਸ਼ੰਭੂ ਬਾਰਡਰ ਦੇ ਉੱਤੇ। ਤਸਵੀਰਾਂ ਦੇਖ ਸਕਦੇ ਹੋ, ਲੋਕ ਆਪਣਾ ਭੱਜ ਕੇ ਬਚਾਅ ਕਰ ਰਹੇ ਨੇ। ਧੂੰਆਂ ਦੇਖ ਸਕਦੇ ਹੋ ਤੁਸੀਂ ਅਥਰੂ ਗੈਸ ਦਾ ਕਿ ਕਿਸ ਤਰੀਕੇ ਦੇ ਨਾਲ ਇਸ ਸਾਰੀਆਂ ਜਿਹੜੇ ਨੇ ਪ੍ਰਬੰਧਾਂ ਨੂੰ ਲੈ ਕੇ ਇਹ ਇੱਕ ਪਹਿਲਾਂ ਤੋਂ ਹੀ ਇੰਤਜ਼ਾਮ ਕੀਤੇ ਜਾ ਰਹੇ ਨੇ। ਦੱਸਦੇ ਕਿ ਕਿਸਾਨਾਂ ਦੇ ਵੱਲੋਂ ਤੇਰਾਂ ਫਰਵਰੀ ਦੀ ਕਾਲ ਦਿੱਤੀ ਗਈ ਸੀ ਕਿ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਾਂਗੇ, ਜਿਸ ਦੇ ਚਲਦੇ ਹੁਣ ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਹੋ। ਦੂਸਰੀ ਵਾਰ ਕੱਲ ਤੋਂ ਬਾਅਦ ਅੱਜ ਫਿਰ ਇਹ Mock Drill ਕੀਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ, ਜਿਸ ਦੇ ਵਿੱਚ ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਤਸਵੀਰਾਂ ਸ਼ੰਭੂ ਬਾਰਡਰ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਇੱਕ ਵਾਰ ਫਿਰ ਤੋਂ ਪ੍ਰਸ਼ਾਸਨ ਦੇ ਵੱਲੋਂ Mock Drill ਕੀਤੀ ਗਈ ਹੈ, ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਤਸਵੀਰਾਂ ਦੇ ਵਿੱਚ ਸਾਫ਼ ਦਿਖ ਰਿਹਾ ਹੈ ਕਿ ਧੂੰਆਂ ਜਿਹੜਾ ਹੈ ਲੋਕਾਂ ਦੇ ਵਿੱਚ ਫੈਲ ਰਿਹਾ ਹੈ, ਲੋਕ ਭੱਜ ਰਹੇ ਨੇ, ਆਪਣਾ ਬਚਾਅ ਕਰ ਰਹੇ ਨੇ, ਕਿਉਂਕਿ ਪਹਿਲਾਂ ਵੀ ਦੱਸਦੇ ਕਿ ਕੱਲ ਵੀ ਕੁਝ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਸੀ ਜਿਸ ਦੇ ਵਿੱਚ ਲੋਕਾਂ ਜਿਹੜੇ ਲੋਕ ਨੇ ਉੱਥੇ ਖੜੇ ਹੋਏ ਸੀ, ਤਾਂ ਉੱਥੇ ਅਚਾਨਕ ਪ੍ਰਸ਼ਾਸਨ ਦੇ ਵੱਲੋਂ ਇਹ Mock Drill ਕੀਤੀ ਗਈ ਸੀ, ਅਥਰੂ ਗੈਸ ਦੇ ਗੋਲੇ ਛੱਡੇ ਗਏ ਸੀ। ਤੇ ਇੱਕ ਵਾਰ ਫਿਰ ਤੋਂ ਅੱਜ ਕੁਝ ਅਜਿਹੀਆਂ ਹੀ ਤਸਵੀਰਾਂ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਇਹ ਸ਼ੰਭੂ ਬਾਰਡਰ ਹੈ, ਜਿੱਥੇ ਪ੍ਰਸ਼ਾਸਨ ਦੇ ਵੱਲੋਂ ਇੱਕ ਵਾਰ ਫਿਰ ਤੋਂ ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਦੱਸ ਦਈਏ ਕਿ ਅ, ਤੇਰਾਂ ਫਰਵਰੀ ਦੀ ਕਾਲ ਤੋਂ ਬਾਅਦ, ਕਿਸਾਨਾਂ ਦੀ ਕਾਲ ਤੋਂ ਬਾਅਦ ਲਗਾਤਾਰ ਪ੍ਰਸ਼ਾਸਨ ਵੱਲੋਂ ਅ, ਜਿਹੜੇ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਸੀ। ਲਗਾਤਾਰ ਤਸਵੀਰਾਂ ਤੁਸੀਂ Daily Post Punjabi ਤੇ ਦੇਖੀਆਂ ਕਿ ਲੋਹੇ ਦੇ ਜਿਹੜੇ ਕੰਡਿਆਲੀਆਂ ਤਾਰਾਂ ਅ, ਉੱਥੇ ਨਾਲੇ ਪੁਲ ਜਾਮ ਕੀਤੇ ਗਏ ਨੇ, ਸੀਮੈਂਟ ਦੇ ਨਾਲ ਅ, ਦੀਵਾਰਾਂ ਖੜੀ ਕੀਤੀਆਂ ਜਾ ਰਹੀਆਂ ਨੇ। ਇਸ ਦੇ ਹੀ ਚਲਦੇ ਲਗਾਤਾਰ ਇੱਕ ਮੌ- ਇਹ mock drill ਵੀ ਕੀਤੀਆਂ ਜਾ ਰਹੀਆਂ ਨੇ। Mock drill ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ mock drill ਦੇ ਵਿੱਚ ਇਹ ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ। ਦੱਸ ਦਈਏ ਕਿ ਅਥਰੂ ਗੈਸ ਜੋ ਕਿ ਅ, ਜਦੋਂ ਛੱਡੀ ਜਾਂਦੀ ਹੈ ਤਾਂ ਲੋਕਾਂ ਦਾ ਸਾਹ ਲੈਣਾ ਮੁਸ਼ਕਿਲ ਹੋ ਜਾਂਦਾ ਹੈ, ਅੱਖਾਂ ਵੀ ਨਹੀਂ ਖੁੱਲਦੀਆਂ, ਇਸ ਕਰਕੇ ਲੋਕ ਭੱਜਣਾ ਸ਼ੁਰੂ ਕਰ ਦਿੰਦੇ ਨੇ। ਦੱਸਦੇ ਕਿ ਲਗਾਤਾਰ ਜਿਹੜਾ ਹਰਿਆਣਾ ਪ੍ਰਸ਼ਾਸਨ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਅਜਿਹੇ ਕਦਮ ਚੁੱਕੇ ਜਾ ਰਹੇ ਸੀ, ਪੁਖਤਾ ਪ੍ਰਬੰਧ ਕੀਤੇ ਜਾ ਰਹੇ ਸੀ, ਤਾਂ mock drill ਇੱਕ ਵਾਰ ਫਿਰ ਤੋਂ mock drill ਕੀਤੀ ਗਈ ਹੈ, ਜਿਸ ਦੇ ਵਿੱਚ ਅਥਰੂ ਗੈਸ ਤੇ ਜਿਹੜੇ ਗੋਲੇ ਛੱਡੇ ਗਏ ਨੇ। ਤਸਵੀਰਾਂ ਦੇਖ ਸਕਦੇ ਹੋ, ਲੋਕ ਅ, ਭੱਜ ਕੇ ਆਪਣਾ ਬਚਾਅ ਕਰ ਰਹੇ ਨੇ, ਕਿਉਂਕਿ ਇਹ ਅਥਰੂ ਗੈਸ ਹੈ, ਨਾਮ ਤੋਂ ਹੀ ਸਾਬਤ ਹੁੰਦਾ ਹੈ ਕਿ ਇਹ ਅੱਖਾਂ ਨੂੰ ਜਿਹੜੀ ਹੈ ਜਲਨ ਪੈਦਾ ਕਰਦੀ ਹੈ, ਸਾਹ ਲੈਣਾ ਥੋੜਾ ਮੁਸ਼ਕਿਲ ਹੁੰਦਾ ਹੈ, ਤਾਂ ਲੋਕ ਆਪਣਾ ਬਚਾਅ ਕਰਨ ਦੇ ਲਈ ਭੱਜਦੇ ਨੇ, ਇਕੱਠ ਨਹੀਂ ਹੁੰਦਾ ਹੈ। ਇਸ ਕਰਕੇ mock drill ਕੀਤੀ ਗਈ ਹੈ ਸ਼ੰਭੂ ਬਾਰਡਰ ਦੇ ਉੱਤੇ। ਤਸਵੀਰਾਂ ਦੇਖ ਸਕਦੇ ਹੋ, ਲੋਕ ਆਪਣਾ ਭੱਜ ਕੇ ਬਚਾਅ ਕਰ ਰਹੇ ਨੇ। ਧੂੰਆਂ ਦੇਖ ਸਕਦੇ ਹੋ ਤੁਸੀਂ ਅਥਰੂ ਗੈਸ ਦਾ ਕਿ ਕਿਸ ਤਰੀਕੇ ਦੇ ਨਾਲ ਇਸ ਸਾਰੀਆਂ ਜਿਹੜੇ ਨੇ ਪ੍ਰਬੰਧਾਂ ਨੂੰ ਲੈ ਕੇ ਇਹ ਇੱਕ ਪਹਿਲਾਂ ਤੋਂ ਹੀ ਇੰਤਜ਼ਾਮ ਕੀਤੇ ਜਾ ਰਹੇ ਨੇ। ਦੱਸਦੇ ਕਿ ਕਿਸਾਨਾਂ ਦੇ ਵੱਲੋਂ ਤੇਰਾਂ ਫਰਵਰੀ ਦੀ ਕਾਲ ਦਿੱਤੀ ਗਈ ਸੀ ਕਿ ਤੇਰਾਂ ਫਰਵਰੀ ਨੂੰ ਦਿੱਲੀ ਕੂਚ ਕਰਾਂਗੇ, ਜਿਸ ਦੇ ਚਲਦੇ ਹੁਣ ਤੁਸੀਂ ਲਗਾਤਾਰ ਤਸਵੀਰਾਂ ਦੇਖ ਰਹੇ ਹੋ। ਦੂਸਰੀ ਵਾਰ ਕੱਲ ਤੋਂ ਬਾਅਦ ਅੱਜ ਫਿਰ ਇਹ mock drill ਕੀਤੀ ਗਈ ਹੈ ਪ੍ਰਸ਼ਾਸਨ ਦੇ ਵੱਲੋਂ, ਜਿਸ ਦੇ ਵਿੱਚ ਅਥਰੂ ਗੈਸ ਦੇ ਗੋਲੇ ਛੱਡੇ ਗਏ ਨੇ।